ਵੇਖਿਆ ਕਿੱਦਾਂ ਡਈ ਲਾਲ ਪੀਲੀ ਹੋਣ। ਤੁਹਾਡੇ ਮਗਰੋਂ ਵੀ ਇਦਾਂ ਹੀ ਕਰਦੀ ਆ, ਹੁੰਦਿਆਂ ਨੀ ਵੇਖ ਲਓ ਤੁਹਾਡੇ ਸਾਹਮਣੇ ਟਲਦੀ ਤੇ ਮਗਰੋਂ ਸੋਚ ਲਓ ਵੀ ਕੀ ਕੁਛ ਕਰਦੀ ਹੋਣੀ ਆ ਇਹ।
ਕੀ ਕਰਾਂ ਹੁਣ ਮੈਂ, ਮਾਤਾ ਦਾ ਹਾਲ ਫਿਰ ਇਦਾਂ ਹੀ ਕਰਦੀ ਤੇ। ਯਾਰ ਗਲਤੀ ਤੇ ਮੇਰੀ ਵੀ ਸੀਗੀ। ਮਾਤਾ ਨੇ ਮੈਨੂੰ ਜਦੋਂ ਮੈਂ ਆਇਆ ਸੀ ਨਾ, ਉਦੋਂ ਮੈਨੂੰ ਕਿਹਾ ਹੈਗਾ ਵੀ ਕੁੜੀ ਕੋਲ ਜਾਣਾ, ਤੇ ਮੈਂ ਉਧਰ ਨਹੀਂ ਗਿਆ ਤੇ ਤੁਹਾਨੂੰ ਲੈ ਕੇ ਚਲ ਗਿਆ ਘੁੰਮਣ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਵੀ ਮੈਂ ਨਹੀਂ ਜਾਣਾ, ਤੁਸੀਂ ਕਹਿੰਦੇ ਨਹੀਂ ਚੱਲ। ਹੁਣ ਵੇਖ ਲਓ ਸਾਰਾ ਮਾਤਾ ਨੇ ਸਾਰਾ ਇਲਜ਼ਾਮ ਹੀ ਮੇਰੇ ਸਿਰ ਸੁੱਟਤਾ ਨਾ ਕਿ ਵੀ ਤੂੰ ਹੀ ਲੈ ਕੇ ਗਈ ਆ।
ਚੱਲ ਯਾਰ, ਜਿਹਦੀ ਧੀ ਦੁਖੀ ਹੋਵੇ ਉਹਨੂੰ ਫਿਰ ਗੁੱਸਾ ਤੇ ਹੁੰਦਾ ਹੀ ਆ। ਚੱਲ ਯਾਰ, ਤੂੰ ਨਾ ਗੁੱਸਾ ਕਰਿਆ ਕਰ ਕੁਝ ਵੀ, ਜੋ ਕਹਿਣਾ ਉਹਨੇ ਮੈਨੂੰ ਹੀ।
ਵੇਖ ਲਓ, ਤੁਸੀਂ ਤੇ ਆਪਣੀ ਮਾਂ ਦੀ ਸਾਈਡ ਲਈ ਜਾਂਦੇ ਆ। ਤੁਹਾਡੇ ਹੁੰਦਿਆਂ ਨਹੀਂ ਉਹ ਟਲਦੀ ਤੇ ਮਗਰੋਂ ਵੀ ਇਦਾਂ ਹੀ ਕਰਦੀ ਆ। ਨਾਲੇ ਤੁਹਾਡੇ ਕਹਿਣ ਤੇ ਮੈਂ ਵਾਂਢੇ ਗਈ ਸੀ ਤੁਹਾਡੇ ਨਾਲ, ਤੁਹਾਡੇ ਸਾਹਮਣੇ ਸਾਰਾ ਇਲਜ਼ਾਮ ਮੇਰੇ ਸਿਰ ਲਾਤਾ ਕਿ ਵੀ ਤੂੰ ਹੀ ਲੈ ਕੇ ਗਈ ਆ ਨੂੰ ਵਾਂਢੇ। ਤੁਸੀਂ ਫੇਰ ਮਾਂ ਪੁੱਤ ਇੱਕੋ ਜਿਹੇ ਹੋ ਗਏ ਆ, ਤੁਸੀਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ, ਤੁਸੀਂ ਉਹ ਆਪਣੀ ਮੰਮੀ ਦੀ ਸਾਈਡ ਲਈ ਜਾਂਦੇ ਆ।
ਚੱਲ ਚੰਗਾ ਯਾਰ, ਮਾਤਾ ਨੂੰ ਗੁੱਸਾ ਵਾ ਤੇ ਫਿਰ ਮਾਤਾ ਨੂੰ ਇੰਜ ਕਰਦਾ, ਮਾਤਾ ਵੀ ਹੁਣੇ ਆਈ ਆ ਤੇ ਮੈਂ ਵੀ ਕੱਪੜੇ ਪਾਏ, ਮਾਤਾ ਨੇ ਵੀ ਪਾਏ ਆ, ਤੇ ਇੰਜ ਕਰਦੇ ਆ, ਕੁੜੀ ਕੋ ਹੋਈ ਹੁੰਨੇ ਆ ਤੇ ਕੁੜੀ ਦਾ ਪਤਾ ਲੈ ਆਉਂਦੇ ਆ ਜਾ ਕੇ।
ਚਲ ਜਾਓ ਫਿਰ ਹੋ ਆਓ, ਨਹੀਂ ਤੇ ਮੈਂ ਸਾਰਾ ਦਿਨ ਬੁੜਬੁੜ ਹੀ ਕਰਦੇ ਰਹਿਣਾ ਵਾ। ਅੰਦਰੋਂ ਅੰਦਰ ਹੀ ਉਹਨੇ ਮੈਨੂੰ ਗਾਲਾਂ ਹੀ ਕੱਢੀ ਜਾਣੀਆਂ ਮਨੋ ਮਨੀ। ਜਾਓ ਲੈ ਜਾਓ ਨਾਲ ਫਿਰ।
ਚੱਲ ਠੀਕ ਆ, ਅਸੀਂ ਫਿਰ ਹੋ ਆਉਂਦੇ ਆ ਮਾਤਾ ਕੋ ਨਾ ਕਹਿੰਦਾ ਕੁੜੀ ਕੋ ਹੋ ਆਉਂਦੇ ਫਿਰ। ਮਾਤਾ, ਮਾਤਾ, ਕੀ ਗੱਲ ਮਾਤਾ, ਗੁੱਸੇ ਹੋ ਗਈ ਆ?
ਲੈ ਪੁੱਤ, ਮੈਂ ਕਾਹਤੋਂ ਗੁੱਸੇ ਹੋਣਾ? ਕਦੀ ਮਾਵਾਂ ਵੀ ਪੁੱਤਾਂ ਨਾਲ ਗੁੱਸੇ ਹੋਈਆਂ ਵਾ? ਉਹ ਮੈਂ ਤੇ ਆਹ ਸਲਾਈਆਂ ਦੇ ਕੂਰੇ ਸਾਰੇ ਹੀ ਢੇੜਤੇ ਸੀ ਤੇ ਉਹ ਮੈਂ ਪਾਉਣੀ ਆ। ਹਾਂ ਦੱਸ, ਕਿੱਧਰ ਆਇਆ ਤੂੰ?
ਮੈਂ ਕਿਹਾ ਚੱਲ ਕੁੜੀ ਕੋ ਹੋਈ ਹੁੰਨੇ ਆ, ਭੈਣ ਕੋ ਜਾਣਾ ਸੀਗਾ, ਤੁਸੀਂ ਕਹਿਣ ਡੇ ਸੀ ਭੈਣ ਕੋ ਜਾ ਤੇ ਨਾਲੇ ਹੋ ਕੇ ਆਉਣਾ ਵਾ। ਮੈਂ ਕਿਹਾ ਚਲੋ ਹੋਈ ਆਉਂਦੇ ਫਿਰ।
ਆ ਗਿਆ ਚੇਤਾ ਭੈਣ ਦਾ, ਹੈਂ? ਇਹੋ ਕੰਮ ਲਈ ਤੈਨੂੰ ਮੈਂ ਫੋਨ ਕਰ ਕਰ ਸੱਦਿਆ, ਹੈਂ? ਚੱਲ ਕੋਈ ਨਹੀਂ, ਜੇ ਜਾਣਾ ਵਾ, ਚੱਲ ਵੇਖ ਲਾ, ਪੂਜਾ ਨੇ ਨਹੀਂ ਜਾਣਾ ਨਾਲ?
ਨਹੀਂ, ਉਹਨੂੰ ਘਰੇ ਰਹਿਣ ਦਿੰਨੇ ਆ।
ਫੇਰ ਮੂੰਹ ਨਾ ਵੱਟ ਲੈ, ਮੈਨੂੰ ਖੜਿਆ ਨਹੀਂ।
ਨਹੀਂ ਵੱਟਦੀ ਮੂੰਹ।
ਚੱਲ ਵੇਖ ਲਾ, ਹੋ ਜਾ ਤਿਆਰ, ਮੈਂ ਤੇ ਕੱਪੜੇ ਇਹੋ ਪਾਏ ਆ ਤੇ ਮੈਂ ਹੁਣੇ ਤੇ ਆਈ ਦਵਾਈ ਲੈ ਕੇ।
ਚਲੋ ਤਿਆਰ ਹੀ ਆ, ਮੈਂ ਵੀ ਤਿਆਰ ਹੀ ਆ, ਚਲੋ।
ਚੱਲ ਫਿਰ, ਚੱਲ।
ਚਲੋ ਮਾਤਾ ਫਿਰ।
ਆ ਗਿਆ ਵਾ?
ਹਾਂਜੀ।
ਚੱਲ ਚਲੋ। ਚੱਲੀਏ। ਚੱਲ ਪੁੱਤ।
ਭੈਣ।
ਹੈਂ, ਲੱਗਦਾ ਕਿ ਮੇਰਾ ਵੀਰ ਆਇਆ, ਵੀਰ ਦੀ ਆਵਾਜ਼ ਵਾ। ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ।
ਹੋਰ ਸੁਣਾਓ, ਠੀਕ ਠਾਕ?
ਹਾਂਜੀ, ਠੀਕ ਠਾਕ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੇਰਾ ਪੁੱਤ।
ਹੋਰ ਸੁਣਾਓ, ਠੀਕ ਹਾਂਜੀ, ਠੀਕ, ਤੁਸੀਂ ਦੱਸੋ?
ਠਾਕ ਹੋ? ਠੀਕ ਆ, ਆ ਜਾ।
ਆਹ ਵਾਲੇ ਕੰਮ ਕਰਨੀ ਆ। ਕੁਛ ਨਹੀਂ ਮੰਮੀ, ਧੁੱਪ ਹੀ ਚੜ੍ਹ ਗਈ ਏਦਾਂ ਹੀ।
ਅੱਛਾ।
ਹਾਂਜੀ, ਆ ਜਾਓ।
ਹੋਰ ਸੁਣਾ ਪੁੱਤ, ਠੀਕ ਠਾਕ ਹੋ?
ਹਾਂ ਮੰਮੀ, ਠੀਕ ਆ, ਤੁਸੀਂ ਦੱਸੋ।
ਅੱਜ ਗਿਆ ਕੰਮ ਤੇ ਲੱਗਦਾ?
ਗਿਆ ਜੇ।
ਮੈਂ ਤਾਂ ਅੱਗੇ ਆਖਣੀ ਕੰਮ ਤੇ ਗਿਆ ਹੁਣ ਅੱਜ। ਅੱਜ ਘਰ ਹੈ ਨਹੀਂ ਆ।
ਲਓ ਮੰਮੀ, ਪਾਣੀ ਲੈ ਕੇ ਆਈ ਤੁਹਾਡੇ ਲਈ।
ਕੋਈ ਨਹੀਂ ਮਾਤਾ, ਜੇ ਅੱਜ ਨਹੀਂ ਹੈਗਾ ਭਾਜੀ ਘਰ ਤੇ ਕੋਈ ਨਹੀਂ, ਫੇਰ ਆ ਜਾਂਗੇ ਦੋਵਾਂ ਦਿਨਾਂ ਬਾਅਦ।
ਕੋਈ ਨਹੀਂ, ਆਉਣਾ ਹੈਗਾ ਵਾ, ਇੱਕ ਵਾਰੀ ਕਰਾਂਗੇ ਤੇ ਇਹਨੇ ਸੁਧਰਨਾ ਵਾ। ਨਹੀਂ ਤੇ ਇਹਨੂੰ ਜਿੰਨਾ ਤੱਕ ਨੱਥ ਨਾ ਪਾਈ, ਨਹੀਂ ਤੇ ਇਹਨੇ ਤੇ ਕੁੜੀ ਦਾ ਬੁਰਾ ਹੀ ਹਾਲ ਕਰ ਦੇਣਾ।
ਆਹ ਵੀਰ ਪਾਣੀ। ਹੋਰ ਮੰਮੀ ਸੁਣਾਓ, ਠੀਕ ਜੀ?
ਆ ਪੁੱਤ, ਮੈਂ ਠੀਕ ਆ, ਤੂੰ ਆਪਣੀ ਸੁਣਾ।
ਠੀਕ ਆ ਮੈਂ ਵੀ। ਹੋਰ ਵੀ ਤੁਸੀਂ ਸੁਣਾਓ, ਠੀਕ ਕਿੱਦਾਂ ਦੇ ਆਏ?
ਹਾਂਜੀ, ਠੀਕ ਠਾਕ, ਦੋ ਕੁ ਦਿਨ ਹੋਏ ਜੇ ਆਏ ਨੂੰ।
ਠੀਕ ਜੀ।
ਕਿੱਦਾਂ ਪੁੱਤ, ਲਿਆ ਕੇ ਦਿੰਦਾ ਰਾਸ਼ਨ ਪਾਣੀ ਕਿ ਨਹੀਂ ਹੁਣ?
ਮੰਮੀ, ਦਿੰਦਾ, ਲਿਆ ਕੇ ਦਿਹਾੜੀ ਲਾ ਕੇ ਆਉਂਦਾ ਵਾ, ਕੁਝ ਪੈਸੇ ਖਾ ਲੈਂਦਾ ਵਾ ਤੇ ਕੁਝ ਦੇ ਦਿੰਦਾ ਵਾ ਪੈਸੇ, ਤੇ ਚੱਲ ਲਿਆ ਨੀ ਰਾਸ਼ਨ ਪਾਣੀ, ਉਹਨਾਂ ਦਾ ਖਰਚਾ ਵਰਚਾ ਮਾੜਾ ਮੋਟਾ ਤੋਰੀ ਜਾਂਦੀ ਆਪਣਾ।
ਚੱਲ ਕੋਈ ਨਹੀਂ ਪੁੱਤ, ਇਹੋ ਹੀ ਕਹੀਦਾ ਸੁਧਰ ਜੂਗਾ, ਅੱਜ ਨਹੀਂ ਤੇ ਕੱਲ ਸੁਧਰੂਗਾ ਹੀ ਨਾ।
ਸੁਧਰੂਗਾ ਸੁਧਰੂਗਾ ਹੀ।
ਤੇ ਚੱਲ ਮੇਰਾ ਪੁੱਤ ਕੋਈ ਨਹੀਂ, ਕੋਈ ਨਹੀਂ, ਹੁਣ ਆਇਆ ਵਾ ਆਪੇ ਇਹਨੂੰ ਸਮਝਾ ਕੇ ਜਾਊਗਾ ਹੈਂ, ਫਿਰ ਵੇਖਾਂ ਭਲਾ ਸੁਧਰਦਾ ਵਾ ਕਿ ਨਹੀਂ ਸੁਧਰਦਾ।
ਨਾ ਥੋੜਾ ਬਹੁਤਾ ਦਬਕਾ ਮਾਰਨਗੇ ਤੇ ਫੇਰ ਹੀ ਸੁਧਰਨਾ, ਓਦਾਂ ਥੋੜਾ ਇਹਨੇ ਸੁਧਰਨਾ।
ਹਾਂ ਹਾਂ, ਨਹੀਂ ਅੱਗੇ ਨਾਲੋਂ ਫਰਕ ਪਿਆ ਮਾੜਾ ਜਿਹਾ।
ਨਹੀਂ ਪਿਆ ਫਰਕ ਤੇ ਪਿਆ ਵਾ।
ਮੈਂ ਤੇ ਕਹਿੰਦੀ ਸੁਧਰ ਜੇ ਤੇ ਚੰਗਾ ਵਾ, ਨਾ ਹੀ ਬੁਰੇ ਬਣੀਏ ਹੈਂ।
ਚਲ ਕੋਈ ਥੋੜਾ ਜਿਹਾ ਤੁਸੀਂ ਡਾਟਿਓ, ਪੈ ਜਾਣਾ ਫਰਕ ਇੰਨੇ ਦੇ ਨਾਲ ਹੀ।
ਕੋਈ ਨਹੀਂ।
ਥੋੜਾ ਜਿਹਾ ਉਧਰ ਮੰਮੀ ਨੇ ਡਾਟਿਆ ਸੀ ਤੇ ਬੜਾ ਫਰਕ ਪੈ ਗਿਆ ਜੇ।
ਹਾਂ।